ਦੇਖੋ, ਸਾਡੀ ਕੋਸ਼ਿਸ਼ ਹੈ ਕਿ ਇੱਕ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੋਵੇ, ਇੱਕ ਧਰਮ ਕੌਂਸਲ ਦਾ ਪ੍ਰਧਾਨ ਹੋਵੇ ਤੇ ਦੋਏ ਆਪੋ ਆਪਣੇ ਕੰਮ ਕਰਨ, ਕਿਉਂਕਿ ਜੇ ਰਾਜਨੀਤੀ ਦੇ ਉੱਤੇ ਧਰਮ ਦਾ ਕੁੰਡਾ ਹੋਵੇ ਫਿਰ ਕੋਈ ਗਲਤ ਕੰਮ ਨਹੀਂ ਹੁੰਦਾ ਹੈ।
ਹੂੰ
ਗਲਤ ਕੰਮ ਉਦੋਂ ਕਰਦੇ ਹਾਂ ਆਪਾਂ ਜਦੋਂ ਰਾਜਨੀਤੀ ਨੂੰ ਵੱਡੀ ਲੈ ਜਾਂਦੇ ਹਾਂ, ਧਰਮ ਨੂੰ ਛੋਟਾ ਕਰ ਲੈਂਦੇ ਹਾਂ। ਸੋ ਆਪਣੀ ਸਾਰਿਆਂ ਦੀ ਡਿਊਟੀ ਬਣਦੀ ਹੈ ਕਿ ਧਰਮ ਉੱਪਰ ਹੋਵੇ, ਫਿਰ ਰਾਜਨੀਤੀ ਥੱਲੇ ਹੋਵੇ, ਫਿਰ ਤੁਸੀਂ ਠੀਕ ਕੰਮ ਕਰਦੇ ਹੋ, ਵਧੀਆ ਕੰਮ ਕਰਦੇ
ਕਿਸਕਾ ਨਾਮ ਉੱਪਰ ਆ ਰਿਹਾ ਇਸ ਟਾਈਮ ਚਰਚਾਵਾਂ ਦੇ ਵਿੱਚ? ਸਤਵੰਤ ਕੌਰ ਦਾ ਤੇ ਗਿਆਨੀ ਹਰਪ੍ਰੀਤ ਸਿੰਘ ਦਾ ਨਾਮ ਚੱਲ ਰਿਹਾ ਜੀ, ਕਹਿ ਰਹੇ ਹੈ।
ਹੋ। ਅਸੀਂ ਫਾਈਨਲ ਕਰ ਲਿਆ ਜੀ, ਗਿਆਨੀ ਹਰਪ੍ਰੀਤ ਜੀ ਨੂੰ ਅਸੀਂ ਪ੍ਰਧਾਨ ਬਣਾਉਣਾ।
ਫਿਰ ਵੀ
ਸਾਡੀ ਬੇਟੀ ਨੂੰ
ਫਿਰ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਧਾਰਮਿਕ ਜਾਂ ਰਾਜਨੀਤਿਕ?
ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਤਾਂ ਰਾਜਨੀਤਿਕ ਹੁੰਦਾ ਹੈ।
ਅੱਛਾ, ਉਹ ਬਣੇਗੇ।
ਹਾਂ, ਤੇ ਧਾਰਮਿਕ ਕੌਂਸਲ ਹੈ ਜਿਹੜੀ, ਉਹਦਾ ਬੀਬੀ ਸਤਵੰਤ ਕੌਰ ਨੂੰ।
ਤੇ ਧਾਰਮਿਕ ਤੇ ਅੰਮ੍ਰਿਤਸਰ।
ਦੇਖੋ, ਸਾਡੀ ਕੋਸ਼ਿਸ਼ ਹੈ ਕਿ ਇੱਕ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੋਵੇ, ਇੱਕ ਧਰਮ ਕੌਂਸਲ ਦਾ ਪ੍ਰਧਾਨ ਹੋਵੇ ਤੇ ਦੋਏ ਆਪੋ ਆਪਣੇ ਕੰਮ ਕਰਨ, ਕਿਉਂਕਿ ਜੇ ਰਾਜਨੀਤੀ ਦੇ ਉੱਤੇ ਧਰਮ ਦਾ ਕੁੰਡਾ ਹੋਵੇ ਫਿਰ ਕੋਈ ਗਲਤ ਕੰਮ ਨਹੀਂ ਹੁੰਦਾ ਹੈ।
ਹੂੰ
ਗਲਤ ਕੰਮ ਉਦੋਂ ਕਰਦੇ ਹਾਂ ਆਪਾਂ ਜਦੋਂ ਰਾਜਨੀਤੀ ਨੂੰ ਵੱਡੀ ਲੈ ਜਾਂਦੇ ਹਾਂ, ਧਰਮ ਨੂੰ ਛੋਟਾ ਕਰ ਲੈਂਦੇ ਹਾਂ। ਸੋ ਆਪਣੀ ਸਾਰਿਆਂ ਦੀ ਡਿਊਟੀ ਬਣਦੀ ਹੈ ਕਿ ਧਰਮ ਉੱਪਰ ਹੋਵੇ, ਫਿਰ ਰਾਜਨੀਤੀ ਥੱਲੇ ਹੋਵੇ, ਫਿਰ ਤੁਸੀਂ ਠੀਕ ਕੰਮ ਕਰਦੇ ਹੋ, ਵਧੀਆ ਕੰਮ ਕਰਦੇ
ਕਿਸਕਾ ਨਾਮ ਉੱਪਰ ਆ ਰਿਹਾ ਇਸ ਟਾਈਮ ਚਰਚਾਵਾਂ ਦੇ ਵਿੱਚ? ਸਤਵੰਤ ਕੌਰ ਦਾ ਤੇ ਗਿਆਨੀ ਹਰਪ੍ਰੀਤ ਸਿੰਘ ਦਾ ਨਾਮ ਚੱਲ ਰਿਹਾ ਜੀ, ਕਹਿ ਰਹੇ ਹੈ।
ਹੋ। ਅਸੀਂ ਫਾਈਨਲ ਕਰ ਲਿਆ ਜੀ, ਗਿਆਨੀ ਹਰਪ੍ਰੀਤ ਜੀ ਨੂੰ ਅਸੀਂ ਪ੍ਰਧਾਨ ਬਣਾਉਣਾ।
ਫਿਰ ਵੀ
ਸਾਡੀ ਬੇਟੀ ਨੂੰ
ਫਿਰ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਧਾਰਮਿਕ ਜਾਂ ਰਾਜਨੀਤਿਕ?
ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਤਾਂ ਰਾਜਨੀਤਿਕ ਹੁੰਦਾ ਹੈ।
ਅੱਛਾ, ਉਹ ਬਣੇਗੇ।
ਹਾਂ, ਤੇ ਧਾਰਮਿਕ ਕੌਂਸਲ ਹੈ ਜਿਹੜੀ, ਉਹਦਾ ਬੀਬੀ ਸਤਵੰਤ ਕੌਰ ਨੂੰ।
ਤੇ ਧਾਰਮਿਕ ਤੇ ਅੰਮ੍ਰਿਤਸਰ।
ਦੇਖੋ, ਸਾਡੀ ਕੋਸ਼ਿਸ਼ ਹੈ ਕਿ ਇੱਕ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੋਵੇ, ਇੱਕ ਧਰਮ ਕੌਂਸਲ ਦਾ ਪ੍ਰਧਾਨ ਹੋਵੇ ਤੇ ਦੋਏ ਆਪੋ ਆਪਣੇ ਕੰਮ ਕਰਨ, ਕਿਉਂਕਿ ਜੇ ਰਾਜਨੀਤੀ ਦੇ ਉੱਤੇ ਧਰਮ ਦਾ ਕੁੰਡਾ ਹੋਵੇ ਫਿਰ ਕੋਈ ਗਲਤ ਕੰਮ ਨਹੀਂ ਹੁੰਦਾ ਹੈ।
ਹੂੰ
ਗਲਤ ਕੰਮ ਉਦੋਂ ਕਰਦੇ ਹਾਂ ਆਪਾਂ ਜਦੋਂ ਰਾਜਨੀਤੀ ਨੂੰ ਵੱਡੀ ਲੈ ਜਾਂਦੇ ਹਾਂ, ਧਰਮ ਨੂੰ ਛੋਟਾ ਕਰ ਲੈਂਦੇ ਹਾਂ। ਸੋ ਆਪਣੀ ਸਾਰਿਆਂ ਦੀ ਡਿਊਟੀ ਬਣਦੀ ਹੈ ਕਿ ਧਰਮ ਉੱਪਰ ਹੋਵੇ, ਫਿਰ ਰਾਜਨੀਤੀ ਥੱਲੇ ਹੋਵੇ, ਫਿਰ ਤੁਸੀਂ ਠੀਕ ਕੰਮ ਕਰਦੇ ਹੋ, ਵਧੀਆ ਕੰਮ ਕਰਦੇ
ਕਿਸਕਾ ਨਾਮ ਉੱਪਰ ਆ ਰਿਹਾ ਇਸ ਟਾਈਮ ਚਰਚਾਵਾਂ ਦੇ ਵਿੱਚ? ਸਤਵੰਤ ਕੌਰ ਦਾ ਤੇ ਗਿਆਨੀ ਹਰਪ੍ਰੀਤ ਸਿੰਘ ਦਾ ਨਾਮ ਚੱਲ ਰਿਹਾ ਜੀ, ਕਹਿ ਰਹੇ ਹੈ।
ਹੋ। ਅਸੀਂ ਫਾਈਨਲ ਕਰ ਲਿਆ ਜੀ, ਗਿਆਨੀ ਹਰਪ੍ਰੀਤ ਜੀ ਨੂੰ ਅਸੀਂ ਪ੍ਰਧਾਨ ਬਣਾਉਣਾ।
ਫਿਰ ਵੀ
ਸਾਡੀ ਬੇਟੀ ਨੂੰ
ਫਿਰ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਧਾਰਮਿਕ ਜਾਂ ਰਾਜਨੀਤਿਕ?
ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਤਾਂ ਰਾਜਨੀਤਿਕ ਹੁੰਦਾ ਹੈ।
ਅੱਛਾ, ਉਹ ਬਣੇਗੇ।
ਹਾਂ, ਤੇ ਧਾਰਮਿਕ ਕੌਂਸਲ ਹੈ ਜਿਹੜੀ, ਉਹਦਾ ਬੀਬੀ ਸਤਵੰਤ ਕੌਰ ਨੂੰ।
ਤੇ ਧਾਰਮਿਕ ਤੇ ਅੰਮ੍ਰਿਤਸਰ।
ਦੇਖੋ, ਸਾਡੀ ਕੋਸ਼ਿਸ਼ ਹੈ ਕਿ ਇੱਕ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੋਵੇ, ਇੱਕ ਧਰਮ ਕੌਂਸਲ ਦਾ ਪ੍ਰਧਾਨ ਹੋਵੇ ਤੇ ਦੋਏ ਆਪੋ ਆਪਣੇ ਕੰਮ ਕਰਨ, ਕਿਉਂਕਿ ਜੇ ਰਾਜਨੀਤੀ ਦੇ ਉੱਤੇ ਧਰਮ ਦਾ ਕੁੰਡਾ ਹੋਵੇ ਫਿਰ ਕੋਈ ਗਲਤ ਕੰਮ ਨਹੀਂ ਹੁੰਦਾ ਹੈ।
ਹੂੰ
ਗਲਤ ਕੰਮ ਉਦੋਂ ਕਰਦੇ ਹਾਂ ਆਪਾਂ ਜਦੋਂ ਰਾਜਨੀਤੀ ਨੂੰ ਵੱਡੀ ਲੈ ਜਾਂਦੇ ਹਾਂ, ਧਰਮ ਨੂੰ ਛੋਟਾ ਕਰ ਲੈਂਦੇ ਹਾਂ। ਸੋ ਆਪਣੀ ਸਾਰਿਆਂ ਦੀ ਡਿਊਟੀ ਬਣਦੀ ਹੈ ਕਿ ਧਰਮ ਉੱਪਰ ਹੋਵੇ, ਫਿਰ ਰਾਜਨੀਤੀ ਥੱਲੇ ਹੋਵੇ, ਫਿਰ ਤੁਸੀਂ ਠੀਕ ਕੰਮ ਕਰਦੇ ਹੋ, ਵਧੀਆ ਕੰਮ ਕਰਦੇ
ਕਿਸਕਾ ਨਾਮ ਉੱਪਰ ਆ ਰਿਹਾ ਇਸ ਟਾਈਮ ਚਰਚਾਵਾਂ ਦੇ ਵਿੱਚ? ਸਤਵੰਤ ਕੌਰ ਦਾ ਤੇ ਗਿਆਨੀ ਹਰਪ੍ਰੀਤ ਸਿੰਘ ਦਾ ਨਾਮ ਚੱਲ ਰਿਹਾ ਜੀ, ਕਹਿ ਰਹੇ ਹੈ।
ਹੋ। ਅਸੀਂ ਫਾਈਨਲ ਕਰ ਲਿਆ ਜੀ, ਗਿਆਨੀ ਹਰਪ੍ਰੀਤ ਜੀ ਨੂੰ ਅਸੀਂ ਪ੍ਰਧਾਨ ਬਣਾਉਣਾ।
ਫਿਰ ਵੀ
ਸਾਡੀ ਬੇਟੀ ਨੂੰ
ਫਿਰ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਧਾਰਮਿਕ ਜਾਂ ਰਾਜਨੀਤਿਕ?
ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਤਾਂ ਰਾਜਨੀਤਿਕ ਹੁੰਦਾ ਹੈ।
ਅੱਛਾ, ਉਹ ਬਣੇਗੇ।
ਹਾਂ, ਤੇ ਧਾਰਮਿਕ ਕੌਂਸਲ ਹੈ ਜਿਹੜੀ, ਉਹਦਾ ਬੀਬੀ ਸਤਵੰਤ ਕੌਰ ਨੂੰ।
ਤੇ ਧਾਰਮਿਕ ਤੇ ਅੰਮ੍ਰਿਤਸਰ।